ਪਾਲਕੀ ਲਈ ਜਗ੍ਹਾ ਦੇ ਦਿਓ ਥੋੜ੍ਹੀ ਥੋੜ੍ਹੀ।
ਪਰ ਇੰਪਲੀਮੈਂਟ ਨਹੀਂ ਕਰਦੇ। ਅਸਲ ਦੇ ਵਿੱਚ ਕਿੱਥੇ ਕੁ ਖੜੇ ਹਾਂ, ਕਿਤੇ ਨਾ ਕਿਤੇ ਸੋਚ ਵਿਚਾਰਾ ਕਰਨੀ। ਜਦੋਂ ਵੀ ਸਮਾਂ ਮਿਲਦਾ, ਸਤਿਗੁਰਾਂ ਦੀ ਇਲਾਹੀ ਬਾਣੀ ਨੂੰ ਸਰਵਣ ਕਰੀਏ, ਬਾਣੀ ਨੂੰ ਸਮਝਣ ਦੇ ਯਤਨ ਕਰੀਏ, ਬਾਣੀ ਤੇ ਅਮਲ ਕਰਨ ਦੇ ਯਤਨ ਕਰੀਏ ਤੇ ਸਾਡਾ ਜ਼ਿੰਦਗੀ ਦੇ ਵਿੱਚ ਸਤਿਗੁਰਾਂ ਦੇ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ।
ਤੱਕੜ ਸਾਹਿਬ।
ਕਿਤੇ ਲੋੜ ਪੈਣ ਤੇ ਉਹਦਾ ਹੱਥ ਫੜ ਲਈਏ, ਹੱਥ ਫੜ ਕੇ ਰੋੜ ਕੇ ਲੈ ਆਈਏ ਤੇ ਉਸ ਦਲਿੱਦਰ ਦੇ ਵਿੱਚੋਂ, ਉਸ ਨਰਕ ਦੇ ਵਿੱਚੋਂ ਕੱਢ ਦਈਏ। ਤੇ ਸਤਿਗੁਰਾਂ ਨੇ ਸਾਨੂੰ ਇਹੋ ਜਿਹੇ ਅਸ਼ੀਰਵਾਦ ਬਖਸ਼ੇ ਨੇ ਜਿਹਦੇ ਨਾਲ ਸਾਡਾ ਜਿਹੜਾ ਜੀਵਨ ਆ, ਹੋਰ ਸੁਖਾਲਾ ਹੋ ਜਾਣਾ। ਗੁਰੂ ਪਿਆਰੀ ਸਾਹਿਬ।
ਥੋੜ੍ਹੀ ਪਿੱਛੋਂ ਫੋਟੋ ਖਿੱਚ ਲਓ।
ਅੱਜ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੇ ਸਬੰਧ ਵਿੱਚ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਤੋਂ ਬਹੁਤ ਹੀ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਸ਼ੋਭਾ ਯਾਤਰਾ ਜਿਹੜੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੱਢੀ ਜਾ ਰਹੀ ਹੈ। ਪਾਲਕੀ ਬਹੁਤ ਹੀ ਸੁੰਦਰ ਫੁੱਲਾਂ ਨਾਲ ਸਜਾਈ ਗਈ ਹੈ। ਪੂਰੀ ਪ੍ਰਬੰਧਕ ਕਮੇਟੀ ਨਤਮਸਤਕ ਹੁੰਦੀ ਹੋਈ, ਸਾਰੇ ਸ਼ਹਿਰ ਦੇ ਸੂਝਵਾਨ ਸੱਜਣ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣ, ਪੋਲੀਟੀਕਲ ਪਾਰਟੀ ਦੇ ਸਾਰੇ ਸੱਜਣ, ਸਾਰੀ ਧਾਰਮਿਕ ਸੰਸਥਾਵਾਂ ਅੱਜ ਇਸ ਗੁਰੂ ਘਰ ਦੀ ਜਿਹੜੀ ਪਾਲਕੀ ਕੱਢੀ ਗਈ ਆ, ਗੁਰੂ ਘਰ ਤੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਸਾਰੇ ਜਣੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ, ਗੁਰੂ ਜੀ ਦਾ ਪਿਆਰ ਪ੍ਰਾਪਤ ਕਰ ਰਹੇ ਆ। ਸੋ ਦਾਸ ਅਸ਼ੋਕ ਭਾਟੀਆ ਵੱਲੋਂ, ਸਾਡੇ ਪ੍ਰਧਾਨ ਦਵਿੰਦਰ ਕੁਲਸਮ ਜੀ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ, ਫਗਵਾੜੇ ਵਿੱਚ ਵਸਦੀਆਂ ਸੰਗਤਾਂ ਨੂੰ ਅੱਜ ਦੇ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਤੇ ਇੱਕ ਬੇਨਤੀ ਹੋਰ ਕਿ ਕੱਲ੍ਹ ਨੂੰ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਹੀ, ਚੱਕ ਹਕੀਮ ਵਿਖੇ ਹੀ ਬਹੁਤ ਵੱਡੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਤੋਂ ਉਪਰੰਤ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਹੈ ਤੇ ਧਾਰਮਿਕ ਪ੍ਰੋਗਰਾਮ ਕੀਤੇ ਜਾ ਰਹੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ੍ਹ ਦੇ ਪ੍ਰੋਗਰਾਮਾਂ ਵਿੱਚ ਵੀ ਸ਼ਾਮਲ ਹੋ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਗੁਰੂਦੇਵ, ਧੰਨ ਗੁਰੂਦੇਵ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਜੋ ਚੱਕ ਹਕੀਮ ਜੀਟੀ ਰੋਡ ਤੋਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਹੋ ਰਿਹਾ ਹੈ, ਉਸ ਵਿੱਚ ਸੰਗਤਾਂ 'ਚ ਭਾਰੀ ਉਤਸ਼ਾਹ ਹੈ। ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਹਨ। ਮੈਂ ਸਮਝਦਾ ਹਾਂ ਕਿ ਸਾਨੂੰ ਸਾਰਿਆਂ ਨੂੰ, ਸਮੁੱਚੀ ਮਾਨਵਤਾ ਨੂੰ ਹੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਿੱਖਿਆਵਾਂ ਤੋਂ ਸੇਧ ਲੈਣ ਦੀ ਲੋੜ ਹੈ। ਆਓ ਸਾਰੇ ਆਪਾਂ ਰਲ ਕੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਅੱਜ ਜਿੱਥੇ ਮੈਂ ਫਗਵਾੜਾ ਨਿਵਾਸੀਆਂ ਨੂੰ, ਪੂਰੀ ਦੁਨੀਆ ਵਾਸੀ ਹਰ ਇੱਕ ਪੰਜਾਬੀ ਨੂੰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਉੱਥੇ ਅੱਜ ਇੱਕ ਵਿਸ਼ਾਲ ਨਗਰ ਕੀਰਤਨ ਸ਼੍ਰੀ ਗੁਰੂ ਰਵਿਦਾਸ ਮੰਦਿਰ ਤੋਂ ਕੱਢਿਆ ਜਾ ਰਿਹਾ ਤੇ ਮੈਂ ਆਓ ਫਗਵਾੜਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਆਓ ਇਸ ਨਗਰ ਕੀਰਤਨ ਦਾ, ਇਸ ਸ਼ੋਭਾ ਯਾਤਰਾ ਦਾ ਸਵਾਗਤ ਕਰੀਏ ਤੇ ਗੁਰੂ ਸਾਹਿਬ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੇ ਹੋਏ, ਆਪਾਂ ਆਪ ਵੀ ਚੱਲੀਏ, ਆਪਣੇ ਬੱਚਿਆਂ ਨੂੰ ਨਾਲ ਚੱਲਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਨੂੰ ਨਾ ਦਿਓ। ਔਰ ਹਰ ਤਰ੍ਹਾਂ ਦਾ ਕੱਪ ਗਲਾਸ ਜਾਂਦਾ ਕੋਈ ਵੀ ਸਤਿਗੁਰਾਂ ਦੇ ਚਰਨਾਂ ਦੇ ਹੋਵੇ, ਕਿਸੇ ਨੂੰ ਤਰ੍ਹਾਂ ਦਾ ਆਪਾਂ ਗੰਦ ਨਹੀਂ ਪੈਣ ਦੇਣਾ। ਔਰ ਭਰਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਸਾਰੇ ਸਾਡੇ ਇੱਧਰ ਭਾਬੀ ਨੇ ਸਾਡੇ ਪਹੁੰਚ ਗਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਮੈਨੂੰ ਨਹੀਂ ਕਹਿੰਦੇ ਸੀ।
ਔਰ ਪਹਿਲਾਂ ਵੀ ਟਿਕਟ ਕਟਾ ਕੇ ਔਰ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਕਿਉਂਕਿ ਆਪ ਹੀ ਬਹੁਤ ਹੀ ਅੱਛੀ ਸਮੁੱਚੇ ਢੰਗ ਦੇ ਨਾਲ ਡਿਊਟੀ ਨਿਭਾ ਰਹੇ ਆ ਔਰ ਸਾਰੇ ਹੀ ਪ੍ਰਬੰਧਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਔਰ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਵੀ
ਸੋ ਵਿਸ਼ਾਲ ਸ਼ੋਭਾ ਯਾਤਰਾ ਦੇ ਸਵਾਗਤ ਦੇ ਲਈ ਸੰਗਤਾਂ, ਪ੍ਰਬੰਧਕ, ਸੇਵਾਦਾਰ ਜੁੜੇ ਨੇ। ਸੋ ਸਾਨੂੰ ਯਾਦ ਉਹਨਾਂ ਚਿਹਰਿਆਂ ਦੀ ਆਉਂਦੀ ਆ, ਜਿਹੜੇ ਚਿਹਰੇ ਮੋਹਰੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਅਮਰਦਾਸ ਚੂੜਾ ਜੀ, ਉਹਨਾਂ ਦੀ ਯਾਦ ਹਮੇਸ਼ਾ ਦਿਲ ਦੇ ਵਿੱਚ ਹੈ। ਤੇ ਹੋਰ ਵੀ ਸਾਡੇ ਹੁਕਮ ਚੰਦ ਜੀ, ਹੁਕਮ ਚੰਦ।
ਦੋ ਤਿੰਨ ਵਾਰੀ ਬੇਨਤੀ ਕਰ ਚੁੱਕਾ, ਬੇਨਤੀ ਪ੍ਰਵਾਨ ਕਰਨਾ ਜੀ। ਔਰ ਸਾਰੇ ਮਹੱਲਾ ਨਿਵਾਸੀਆਂ ਨੂੰ ਔਰ ਸਤਿਗੁਰਾਂ ਦੇ ਜਨਮ ਦਿਹਾੜੇ ਦੀ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕ। ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਹੱਲਾ ਸੰਦੋਪੁਰਾ ਦੀ ਪਵਿੱਤਰ ਧਰਤੀ ਤੇ ਗੁਰੂ ਦੇ ਭੰਡਾਰੇ ਚੱਲ ਰਹੇ ਆ ਔਰ ਜਿਨ੍ਹਾਂ ਨੇ ਲੰਗਰ ਛਕਣਾ, ਲੰਗਰ ਵੀ ਛਕ ਸਕਦੇ ਆ।
ਸੋ ਸੰਜੋਖੜਾ ਸੰਗਤਾਂ ਦੇ ਸਾਰੇ ਹੀ ਸੇਵਾਦਾਰ ਸੰਗਤਾਂ ਨੂੰ ਵਧਾਈ ਕਿ ਉਹਨਾਂ ਦੇ ਵੱਲੋਂ ਬਹੁਤ ਹੀ ਵੱਡੇ ਬਹੁਤ ਸਜਾਵਟੀ ਸਟੇਜ, ਲੰਗਰਾਂ ਦੇ ਪ੍ਰਬੰਧ ਤੇ ਇੱਥੋਂ ਦੀ ਸੰਗਤ ਵੱਲੋਂ ਤਿਆਰ ਕੀਤੀ ਹੋਈ ਵੱਡੀ ਇੱਕ ਵਿਸ਼ਾਲ ਝਾਕੀ ਹਰ ਸਾਲ
ਕਿਉਂਕਿ ਰਸ਼ ਪਹਿਲੇ ਬਹੁਤ ਆ, ਇਸ ਕਰਕੇ ਔਰ ਸਾਰੇ ਵੀਰਾਂ ਦੇ ਅੱਗੇ ਬੇਨਤੀ ਕਰਦੇ ਕਿ ਆਪਾਂ ਰਸ਼ ਨਾ ਪਾਈਏ, ਰਸ਼ ਨਾ ਪਾਈਏ।
ਇਚਰਤ ਸੁਖ ਪਾਇਆ, ਸੋ ਗਤ ਪਈ ਹਮਾਰੀ। ਆਚਤ ਰਾਮ ਇਚਰਤ ਸੁਖ ਪਾਇਆ, ਸੋ ਗਤ ਪਈ ਹਮਾਰੀ।